ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nagra production YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ Nagra production Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਜਿਹੜੀ ਆਪਣੇ ਹੂਟਰ ਵਾਲੀ ਵੀਡੀਓ ਬਣਾਈ ਸੀ ਨਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਤਾਂ ਕਿ ਬੰਦਿਆਂ ਦਾ ਭਲਾ ਹੋ ਸਕੇ, ਕਿਉਂਕਿ ਸਿਆਲਾਂ ਦੇ ਦਿਨ ਨੇ ਬਾਈ, ਤੁਹਾਨੂੰ ਪਤਾ ਹੁਣ ਚੋਰੀ ਹੋਣ ਦਾ ਬਹੁਤ ਡਰ ਆ ਬਾਈ ਕਬੂਤਰਾਂ ਦਾ, ਠੀਕ ਹੈ ਨਾ। ਹੂਟਰ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀ ਇਹ ਤੋਂ ਪਿਛਲੀ ਵੀਡੀਓ ਪਈ ਆ ਮੇਰੇ ਖਿਆਲ ਉੱਨੀ ਤਰੀਕ ਦੀ ਹੈ ਨਾ, ਉੱਨੀ ਤਰੀਕ ਦੀ ਉਹ ਵੀਡੀਓ ਬਾਈ ਪਾਈ ਹੋਈ ਚੈਨਲ 'ਤੇ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਲੈ ਕੇ ਆਏਗੇ ਪੰਜ ਸੌ ਦੇ ਦੋ ਜੋ ਸਰ ਹੋਣਗੇ, ਜੋ ਕੱਟ ਹੋਣਗੇ ਉਹ ਚਾਰ ਸੌ ਦੇ ਦੋ ਆ ਬਾਈ, ਠੀਕ ਹੈ ਬਾਈ ਜੀ। ਜਿਹੜੇ ਕੱਟ ਕਬੂਤਰ ਆ ਉਹ ਚਾਰ ਸੌ ਦੇ ਦੋ ਆ, ਜਿਹੜੇ ਸਰ ਆ ਬਾਈ ਉਹ ਪੰਜ ਸੌ ਦੇ ਦੋ ਆ ਬਾਈ ਜੀ। ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਕਬੂਤਰਾਂ ਨੂੰ ਦਿਖਾ ਦਿੰਦੇ ਹਾਂ ਵੀ ਕਿਹੋ ਜਿਹੇ ਨੇ ਬਾਈ ਆਪਣੇ ਕੋਲ, ਠੀਕ ਹੈ। ਹੋਣਗੇ ਬਾਈ ਇਹ ਚਾਲੀ ਪੰਜਾਹ ਕਬੂਤਰਾਂ ਦੇ ਗੇੜ 'ਚ ਨੇ ਆਪਣੇ ਕੋਲ ਆਏ ਹੋਏ ਹੁਣ। ਤੇ ਲਓ ਬਾਈ ਜੀ, ਕਰੋ ਸ਼ੌਂਕ। ਕਹਿਣ ਦੇ ਬਾਈ ਚਿੱਟੀਆਂ ਅੱਖਾਂ ਨੇ ਬਾਈ, ਕਾਲੇ ਸਿਰਾ ਬਾਈ। ਆਹ ਇੱਕ ਪਾਸਾ ਸਰ ਹੋ ਰਹੀ ਹੈਗੀ, ਇੱਕ ਪਾਸਾ ਇਹ ਹੋਈ ਪਈ ਆ ਬਾਈ, ਠੀਕ ਹੈ ਬਾਈ। ਮਦੀਨ ਹੈਗੀ, ਪੈਰ 'ਚ ਇਹਦੇ ਦੋ ਠੱਲਾਂ ਨੇ ਬਾਈ, ਦੋ ਠੱਲਾਂ ਨੇ ਬਾਈ ਇਹਦੇ ਪੈਰ 'ਚ, ਠੀਕ ਹੈ ਬਾਈ ਜੀ। ਲਓ ਜੀ, ਕਰੋ ਚੈੱਕ ਬਾਈ, ਲਓ ਬਾਈ ਕਰੋ ਚੈੱਕ ਅਗਲੀ ਕਬੂਤਰੀ ਬਾਈ। ਕਬੂਤਰ ਹੈ ਬਾਈ ਜੀ ਇਹ, ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਹੈ, ਲਾਲ ਸਿਰ ਦਾ ਬਾਈ ਕਬੂਤਰ ਹੈ ਬਾਈ ਜੀ ਇਹ। ਤੇ ਪੰਜ ਸੌ ਦੇ ਦੋ ਆ ਬਾਈ ਜਿਹੜੇ ਸਰ ਨੇ, ਜੇ ਕੋਈ ਕੱਟ ਹੋਇਆ ਤਾਂ ਚਾਰ ਸੌ ਦੇ ਦੋ ਆ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ ਪੰਜਾਂ ਦਾ। ਲਾਲ ਸਿਰਾ ਬਾਈ ਇਹ, ਲਾਲ ਸਿਰ ਦਾ, ਲਾਲ ਸਿਰ ਦਾ ਬਾਈ, ਦੇਖੋ ਬਾਈ। ਤੇ ਲਓ ਬਾਈ ਜੀ, ਕਰੋ ਚੈੱਕ। ਇੱਕ ਅੱਖ ਕਾਲੀ ਆ ਬਾਈ ਤੇ ਦੂਜੀ ਆ ਚਿੱਟੀ ਆ ਬਾਈ ਅੱਖ, ਕਮਾਂਡਲੀ ਬਾਈ ਕਬੂਤਰੀ ਹੈ। ਲਓ ਬਾਈ ਜੀ, ਇਹਦੇ ਫਰ ਆ ਰਿਹਾ ਬਾਈ, ਠੀਕ ਆ ਬਾਈ, ਇਹਦੇ ਫਰ ਆ ਰਿਹਾ ਬਾਈ, ਝਾੜ ਜੀ ਚ ਹੈ ਬਾਈ। ਲਓ ਬਾਈ ਜੀ, ਕਰੀ ਚੱਲੋ ਕੱਲਾ ਕੱਲਾ ਚੈੱਕ ਬਾਈ। ਲਓ ਬਾਈ, ਪੂਰੀ ਨੋਕ ਲਾਲ ਸਿਰ ਦੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਨਾਲ ਪੂਰੀ ਨੋਕ ਆ ਬਾਈ, ਲਾਲ ਸਿਰ ਦੀ ਆ ਬਾਈ, ਠੀਕ ਆ ਬਾਈ। ਆਧ ਕੱਟ ਜੀ ਹੈ ਹੈਗੀ, ਇਹ ਵੀ ਮਦੀਨਾ ਬਾਈ। ਕਰੋ ਬਾਈ ਪੰਜਾਂ ਦਾ ਸ਼ੌਂਕ।
ਲਓ ਬਾਈ ਜੀ, ਕਰੋ ਚੈੱਕ। ਖੱਟੀਆਂ ਅੱਖਾਂ, ਕਾਲੀ ਭੂਰੀ ਨੋਕ, ਕਾਲਾ ਚੀਨਾ। ਲਓ ਬਾਈ, ਕਰੋ ਚੈੱਕ। ਜਿਹੜਾ ਸਰ ਕਬੂਤਰ ਬਾਈ, ਉਹ ਤਿੰਨ ਆਹ ਢਾਈ ਸੌ ਦਾ ਇੱਕ, ਪੰਜ ਸੌ ਦੇ ਦੋ ਆ ਬਾਈ। ਜੇ ਕੋਈ ਘੱਟ ਹੋਇਆ ਤਾਂ ਦੋ ਸੌ ਦਾ ਇੱਕ, ਚਾਰ ਸੌ ਦਾ ਜੋੜਾ। ਲਓ ਬਾਈ ਜੀ, ਖੱਟੀਆਂ ਅੱਖਾਂ, ਚਿੱਟੀ ਨੋਕ, ਲਾਲ ਚੀਨੀ ਕਬੂਤਰ ਬਾਈ। ਖਾਣੀ ਕਬੂਤਰੀ ਹੈ, ਇਹ ਨਹੀਂ ਪਤਾ ਬਾਈ। ਲਓ ਬਾਈ, ਖੱਟੀਆਂ ਅੱਖਾਂ ਬਾਈ, ਸਾਫ ਚਿੱਟੀ ਕਬੂਤਰੀ ਆ ਬਾਈ। ਲਓ ਬਾਈ, ਲਓ ਬਾਈ, ਸਾਫ ਚਿੱਟੀ ਕਾਲੀਆਂ ਅੱਖਾਂ ਦੀ ਬਦੀਨ ਆ ਬਾਈ। ਇਹ ਵੀ ਆਦ ਸਰ ਜੀ ਆ ਬਾਈ। ਲਓ ਬਾਈ ਜੀ, ਕਰੋ ਸ਼ੌਕ। ਲਾਲ ਸਿਰ ਬਾਈ, ਖੱਟੀਆਂ ਅੱਖਾਂ ਦੀ ਮਦੀਨ ਬਾਈ। ਇਹ ਵੀ ਬਾਈ ਨਵੀਂ ਸਰ ਹੋ ਰਹੀ ਹੈ। ਠੀਕ ਆ ਬਾਈ ਜੀ, ਇਹ ਵੀ ਨਵੀਂ ਸਰ ਹੋ ਰਹੀ ਹੈ। ਲਓ ਬਾਈ ਜੀ, ਕਰੀ ਚੱਲੋ ਪੰਜਾਂ 'ਚ, ਮੌਜੀ ਆ ਬਾਈ ਇਹ। ਆ ਲਓ ਬਈ ਨਰ ਕਬੂਤਰ, ਦੇਖੋ ਕਿੰਨਾ ਸ਼ਾਨਦਾਰ ਕਬੂਤਰ ਬਾਈ। ਖੱਟੀਆਂ ਅੱਖਾਂ ਨੇ, ਸਾਫ ਚਿੱਟਾ ਬਾਈ, ਚਿੱਟੀ ਇਹ ਨੋਕ ਆ ਬਾਈ। ਲਓ ਬਾਈ, ਬਹੁਤ ਹੀ ਸ਼ਾਨਦਾਰ ਕਬੂਤਰ ਆ ਬਾਈ ਇਹ। ਲਓ ਬਾਈ, ਖੱਟੀਆਂ ਅੱਖਾਂ, ਲਾਲ ਸਿਰੀ, ਪੂਰੀ ਨੋਕ ਦੀ ਬਾਈ ਕਬੂਤਰੀ ਹੈ ਇਹ। ਲਓ ਬਾਈ ਜੀ, ਕਰੋ ਪਰਾਂ ਦਾ ਸ਼ੌਕ।
ਲੋ ਬਾਈ ਜੀ, ਲਾਲ ਰੱਤੀ ਕਬੂਤਰੀ, ਖੱਟੀਆਂ ਅੱਖਾਂ ਨੇ ਬਾਈ, ਭੂਰੀ ਨੋਕ ਹੈ। ਇਹ ਜਿਹਾ ਗੁੜ ਰੰਗੇ ਜਿਹੇ ਕਹਿੰਦੇ ਆ ਬਾਈ, ਉਹੋ ਜਿਹੀ ਹੈ ਇਹ, ਗੁੜ ਰੰਗਿਆਂ ਜੀ ਨੇ। ਲੋ ਬਾਈ, ਪੈਰ 'ਚ ਪੱਕੀ ਠਾਲਾ ਬਾਈ ਇਹਦੇ, ਪੱਕੀ ਠਾਲਾ ਬਾਈ ਜੀ ਪੈਰ 'ਚ। ਲੋ ਬਾਈ ਜੀ, ਖੱਟੀਆਂ ਅੱਖਾਂ, ਨੀਲੀ ਬਾਈ ਕਬੂਤਰੀ, ਖੱਟੀਆਂ ਅੱਖਾਂ। ਲੋ ਬਾਈ ਜੀ, ਕਾਸ਼ ਮਦੀਨਾ ਬਾਈ, ਜੇ ਕਿਸੇ ਨੂੰ ਗੋਲੀ ਦੀ ਲੋੜ ਹੈ ਤਾਂ ਲਿਜਾ ਸਕਦੇ ਹੋ ਬਾਈ ਜੀ। ਠੀਕ ਹੈ ਬਾਈ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਲੋ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਕਾਲੇ ਚੁੱਟਾ ਬਾਈ, ਮੈਂ ਬੇ ਸਿਰ ਤੇ। ਲੋ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ ਬਾਈ, ਭੂਰੀ ਜਿਹੀ ਨੋਕ ਹੈਗੀ ਤੇ ਇਹ ਕੱਟ ਆ ਬਾਈ। ਠੀਕ ਹੈ ਬਾਈ, ਕਬੂਤਰੀ ਬੜੀ ਸ਼ਾਨਦਾਰ ਬਾਈ, ਦੇਖ ਸਕਦੇ ਹੋ। ਲਓ ਬਾਈ ਜੀ, ਕਾਲੀਆਂ ਅੱਖਾਂ ਬਾਈ, ਸਾਫ ਚਿੱਟਾ। ਕਰ ਲਓ ਬਾਈ ਸ਼ੌਂਕ। ਪੰਜਾਂ ਸ਼ੌਂਕ ਕਰੋ ਬਾਈ। ਲਓ ਬਾਈ ਜੀ, ਕਰੋ ਸ਼ੌਂਕ। ਕਾਲੀਆਂ ਅੱਖਾਂ, ਸਾਫ ਚਿੱਟੇ, ਇਹ ਵੀ ਕੱਟ ਜੀ ਆ ਬਾਈ। ਆਹ ਕੱਟ ਜੀ ਆ ਬਾਈ ਇਹ। ਲਓ ਬਾਈ, ਚਿੱਟੀਆਂ ਅੱਖਾਂ, ਸਾਫ ਚਿੱਟੇ ਬਈ। ਠੀਕ ਆ ਬਾਈ ਜੀ, ਇਹ ਕੱਟਾ ਹੈ ਪਰ ਹੈਗੇ ਬੜੇ ਸ਼ਾਨਦਾਰ ਆ ਬਾਈ। ਜਿੰਨੇ ਵੀ ਕਬੂਤਰ ਵੀ ਆਪਣੇ ਕੋਲ ਆਏ ਹੋਏ ਪੂਰੇ ਸ਼ਾਨਦਾਰ ਆ ਬਾਈ। ਲਓ ਬਾਈ ਜੀ, ਕਰੋ ਸ਼ੌਂਕ। ਚਿੱਟੀਆਂ ਅੱਖਾਂ, ਠੀਕ ਹੈ, ਕਾਲੀ ਜੀ ਨੋਕ ਆ ਮੂਹਰੋਂ ਜਾਂ ਸਾਫ ਚਿੱਟੇ ਬਾਈ। ਲਓ ਬਾਈ, ਕਰੋ ਪੰਜਾਂ ਦਾ ਸ਼ੌਂਕ ਬਾਈ। ਉਹ ਤਾਂ ਬਾਹਰ ਕੱਢਦੀ ਆ ਮੈਨੂੰ ਬਾਹਰ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣੇ ਆ ਕੱਲਾ ਕੱਲਾ ਗੇਟ ਲਾ ਦੇ। ਲਓ ਬਾਈ ਜੀ, ਕੱਲਾ ਕੱਲਾ ਦਿਖਾਉਣਾ ਕਬੂਤਰ, ਕੋਈ ਬਿਮਾਰ ਨਹੀਂ, ਕੋਈ ਠਮਾਰ ਨਹੀਂ, ਸਾਰੇ ਦੇ ਸਾਰੇ ਚੰਗੇ ਕਬੂਤਰ ਆ ਬਾਈ। ਠੀਕ ਆ, ਜਿਹੜਾ ਸਰ ਕਬੂਤਰ ਆ ਬਾਈ ਉਹ ਢਾਈ ਸੌ ਦਾ, ਪੰਜ ਸੌ ਦਾ ਬਾਈ। ਜਿਹੜਾ ਕੱਟ ਕਬੂਤਰ ਆ ਬਾਈ ਉਹ ਦੋ ਸੌ ਦਾ। ਕਰ ਲਓ ਬਾਈ ਸ਼ੌਂਕ, ਕੱਲੇ ਕੱਲੇ ਦਾ ਸ਼ੌਂਕ ਕਰਾਵਾਂਗੇ, ਬੇਫਿਕਰ ਹੋ ਬਾਈ, ਕੱਲੇ ਕੱਲੇ ਦਾ ਸ਼ੌਂਕ ਕਰਾਉਣਾ ਬਾਈ, ਕੱਲੇ ਕੱਲੇ ਦਾ। ਆ ਮੌਜਾਂ ਬੈਠਾ ਬਾਈ ਸ਼ਾਹ, ਜੇ ਕਿਸੇ ਨੂੰ ਲੋੜ ਹੋਵੇ ਮੌਜਾਂ ਸ਼ਾਹ ਅੱਖਾਂ ਬਾਈ। ਲਓ ਜੀ, ਵਰਾਇਟੀਆਂ ਇਕੱਠੀਆਂ ਕਰੀਆਂ ਨੇ ਬਾਈ, ਵਰਾਇਟੀਆਂ ਚ ਤਾਂ। ਲਓ ਬਾਈ ਜੀ, ਕਰੋ ਕੱਲਾ ਕੱਲਾ ਚੈੱਕ। ਠੀਕ ਹੈ। ਲਓ ਬਾਈ ਜੀ, ਹੁਣ ਆਪਾਂ ਇੱਥੇ ਆਏ ਨੇ ਦੂਸਰੇ ਡੰਡੇ ਤੇ ਬੈਠੇ ਜਿਹੜੇ, ਉਹਨਾਂ ਦਾ ਸ਼ੌਂਕ ਕਰਾਉਣਾ ਆਪਾਂ ਤੁਹਾਨੂੰ। ਲਓ ਜੀ, ਲਓ ਜੀ, ਕਰੋ ਚੈੱਕ ਬਾਈ। ਤੇ ਲਓ ਬਾਈ ਜੀ, ਇਹਨਾਂ ਦਾ ਵੀ ਕਰੋ ਸ਼ੌਂਕ। ਠੀਕ ਆ ਬਾਈ, ਕਰ ਲਓ ਬਾਈ ਜੀ ਸ਼ੌਂਕ। ਲਓ ਜੀ, ਜਿਹੜਾ ਕੱਟ ਕਬੂਤਰ ਆ ਬਾਈ ਉਹ ਦੋ ਸੌ ਦਾ, ਜਿਹੜਾ ਸਰ ਕਬੂਤਰ ਆ ਬਾਈ ਉਹ ਢਾਈ ਸੌ ਦਾ ਬਾਈ ਜੀ। ਕਰੋ ਬਾਈ ਜੀ ਸ਼ੌਂਕ। ਹੈਗੇ ਨੇ ਬਾਈ ਇਹ ਪੰਤਾਲੀ ਪੰਜਾਹ ਦੇ ਲਵੇ ਕਬੂਤਰ। ਠੀਕ ਹੈ ਨਾ ਬਾਈ? ਕਰ ਲਓ ਬਾਈ ਜੀ ਸ਼ੌਂਕ ਕੱਲੇ ਕੱਲੇ ਦਾ।
ਦੁਬਾਰਾ ਦੁਬਾਰਾ ਤੁਹਾਨੂੰ ਤਾਂ ਚੈੱਕ ਕਰਾਉਣਾ ਬਾਈ। ਆ ਲੱਗਦਾ ਖਾਣੀ ਢਿੱਲੇ ਮੱਠੇ ਨੇ ਤਾਂ ਸਸਤੇ ਦਿੰਦੇ ਆ ਬਾਈ। ਨਾ, ਐਤਵਾਰ ਨੂੰ ਤੁਹਾਡੇ ਨਾਲ ਵਾਅਦਾ ਕਰਿਆ ਵੀ ਐਤਵਾਰ ਨੂੰ ਸੇਲ ਲਾਉਣੀ ਆ ਬਾਈ। ਆਪ ਚਾਹੇ ਘੱਟ ਖਾ ਲਈਏ, ਪਰ ਤੁਹਾਨੂੰ ਜਿਹੜੀ ਆਫਰ ਆ ਉਹੀ ਦੇਣੀ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਇਹੋ ਜਿਹੇ ਕਬੂਤਰ ਧਰੇ ਪਏ ਆ ਬਾਈ ਆਹ ਰੇਟ 'ਚ। ਦੇਖੋ ਕੁਆਲਟੀਆਂ ਨੇ ਬਾਈ, ਕੁਆਲਿਟੀ, ਕੋਈ ਇਹੋ ਜਿਹੀ ਗੱਲ ਨਹੀਂ। ਤੁਹਾਡੇ ਨਾਲ ਜਿਹੜਾ ਵਾਅਦਾ ਕਰਿਆ ਬਾਈ ਉਹੀ ਹੋਊਗਾ। ਐਤਵਾਰ ਨੂੰ ਜਿਹੜੀ ਸੇਲ ਲੱਗਦੀ ਆ ਬਾਈ ਉਵੇਂ ਹੀ ਲੱਗੂਗੀ, ਠੀਕ ਹੈ। ਚਾਹੇ ਆਪ ਨੂੰ ਘਾਟਾ ਪੈਂਦਾ, ਚਾਹੇ ਕੁਛ ਵੀ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਪਰ ਤੁਹਾਡਾ ਸ਼ੌਂਕ ਪੂਰਾ ਕਰਨਾ ਬਾਈ, ਠੀਕ ਹੈ ਨਾ ਬਾਈ। ਲਓ ਬਾਈ ਜੀ, ਕਰੋ ਚੈੱਕ। ਸਰ ਕਬੂਤਰ ਢਾਈ ਸੌ ਦਾ, ਕੱਟ ਕਬੂਤਰ ਦੋ ਸੌ ਦਾ ਬਾਈ। ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਬਾਈ। ਆ ਜਾ ਵੀ ਜੋਤ ਸਿੰਘ। ਤੇ ਬਾਈ ਜੀ ਸੰਡੇ ਨੂੰ ਸੇਲ ਲੱਗਦੀ ਆ ਆਪਣੇ ਕੋਲ ਐਤਵਾਰ ਦੇ ਦਿਨ, ਉੱਥੇ ਪੰਜ ਸੌ ਦੇ ਦੋ ਆ ਬਾਈ, ਠੀਕ ਹੈ ਬਾਈ ਜੀ। ਤੇ ਢਾਈ ਸੌ ਦਾ ਇੱਕ ਆ ਬਾਈ। ਜਿਹੜਾ ਕੱਟ ਕਬੂਤਰ ਆ ਬਾਈ ਉਹ ਦੋ ਸੌ ਦਾ ਇੱਕ ਹੈ, ਚਾਰ ਸੌ ਦਾ ਜੋੜਾ ਬਾਈ ਕੱਲ੍ਹ ਨੂੰ ਐਤਵਾਰ ਨੂੰ। ਤੇ ਬਾਕੀ ਬਾਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਤੇ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹੇ ਬਾਈ, ਤੁਹਾਡੇ ਸਿਰਾਂ 'ਤੇ ਕੰਮ ਚੱਲਦਾ ਆਪਣਾ, ਠੀਕ ਹੈ ਨਾ ਬਾਈ ਜੀ। ਤੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਫੋਨ ਨੰਬਰ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ, ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਮਿਲਦੇ ਹਾਂ ਜਲਦੀ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।